ਚਾਰ ਲੱਖ ਵੋਟ ਕਿਸ ਵੇਚ ਲੈ ਗਏ? ਇਸ ਨਹੀਂ ਲੱਗੇ ਕਿ ਅੰਮ੍ਰਿਤਪਾਲ ਬਹੁਤ ਜ਼ਿਆਦਾ ਸਿਆਣਾ ਜਾਂ ਉਹਨੇ ਕੋਈ ਖਾਸ ਸੰਵਿਧਾਨ ਨਵਾਂ ਲਿਖ ਦੇਣਾ ਜਾਂ ਉਹਨੇ ਜ਼ਿੰਦਗੀ ਬਦਲ ਦੇਣੀ ਹੈਗੀ ਹੈ। ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਜੀਵਨ ਦੇ ਵਿੱਚ ਨਸ਼ਾ ਜਿਹੜਾ ਸਾਡਾ ਕਲਚਰ ਬਣ ਗਿਆ, ਉਹਨੂੰ ਤੋੜਨ ਦਾ ਇੱਕ ਜਰੀਆ ਬਣਿਆ, ਉਹਨਾਂ ਨੇ ਇੱਕ ਵਹੀਰ ਘੱਲੀ। ਲੇਕਿਨ ਉਹਨੂੰ ਇਹ ਵੀ ਮੌਕਾ ਮਿਲਿਆ ਕਿ ਉਹਦੇ ਨਾਲ ਹਥਿਆਰਬੰਦ ਲੋਕ ਜਾਂਦੇ ਸੀ।
ਹੂੰ ਜੀ।
ਠੀਕ ਆ।
ਹੂੰ ਹੂੰ।
ਉਹਨਾਂ ਲੋਕਾਂ ਦੀ ਮਤਲਬ ਇੰਨੀ ਕੁ ਉਹਨਾਂ ਨੂੰ ਮਤਲਬ ਖੁੱਲੀ ਛੁੱਟੀ ਮਿਲੀ ਸੀ, ਉਹ ਕਿਸੇ ਗੁਰਦੁਆਰੇ ਜਾ ਕੇ ਉੱਥੋਂ ਪੱਟ ਛੱਡਦੇ ਸੀ।
ਹੂੰ, ਭੰਨ ਤੋੜ ਕਰ ਸਕਦੇ ਸੀ।
ਅੱਛਾ, ਜੇ ਕਿਤੇ ਰਾਹ ਖੋਖਾ ਲੱਗਾ ਕਿਸੇ ਦਾ ਸਿਗਰਟਾਂ ਦਾ, ਉਹਨੂੰ ਤੋੜਦੇ ਸੀਗੇ।
ਜੀ। ਹਾਂਜੀ।
ਮਤਲਬ ਉਹਨਾਂ ਨੇ ਵੀ ਮਤਲਬ ਚੰਗੇ ਕੰਮ ਨਹੀਂ ਸੀ ਕੀਤੇ, ਲੇਕਿਨ ਜੋ ਇੱਕ ਅਦਾਰਾ ਚੱਲਿਆ।
ਹੂੰ, ਜੀ ਜੀ ਜੀ। ਹੂੰ।
ਲੇਕਿਨ ਉਹਦੇ ਵਿੱਚ ਕੀ ਹੋਇਆ ਕਿ ਜਦੋਂ ਗ੍ਰਿਫਤਾਰੀ ਤੋਂ ਬਾਅਦ ਵੀ ਭਾਈ ਅੰਮ੍ਰਿਤਪਾਲ ਦੇ ਮਗਰ ਲੋਕਾਂ ਨੇ ਮਤਲਬ ਜਲੂਸ ਤਾਂ ਨਹੀਂ ਕੱਢੇ, ਜਲਸੇ ਤਾਂ ਨਹੀਂ ਕੱਢੇ, ਲੇਕਿਨ ਇਲੈਕਸ਼ਨ 'ਚ ਖੜ ਗਏ ਲੋਕ ਨਾਲ, ਲੋਕਾਂ ਅੰਦਰ ਇਹ ਭਾਵਨਾ ਵਿਅਕਤ ਕੀਤੀਆਂ।
ਹੂੰ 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 ਹੂੰ। ਹੂੰ। ਹੂੰ, ਜੀ ਹਾਂਜੀ। ਉਦੋਂ ਸਪੋਰਟ ਦਿਸ ਗਈ ਹੈ ਨਾ ਜੀ।
ਹਾਂ, ਹੁਣ ਪੰਥਕ ਕੌਣ ਕਹਿੰਦੇ ਹੈਗੇ ਆ? ਸਿਮਰਨਜੀਤ ਮਾਨ ਕਹਿੰਦੇ ਮੈਂ ਪੰਥਕ ਆ।
ਹੂੰ।
ਜੇ ਮਤਲਬ ਗਿਆਨੀ ਹਰਪ੍ਰੀਤ ਕਹਿੰਦੇ ਮੈਂ ਪੰਥਕ ਆ, ਤੇ ਜਿਹੜੇ ਹੈਗੇ ਵਾਰਸ ਪੰਜਾਬ ਦੇ, ਇਹ ਪੰਥਕ ਹੈਗੇ।
ਉਹ ਵੀ ਪੰਥਕ ਕਹਿੰਦੇ ਨੇ। ਹੂੰ, ਵਾਰਸ ਪੰਜਾਬ ਦੇ। ਹੂੰ।
ਹੈਰਾਨਗੀ ਗੱਲ ਆ ਕਿ ਤਰਨਤਾਰਨ ਏਡੀ ਵੱਡੀ ਮਤਲਬ ਇੱਕ ਵਿਧਾਨ ਸਭਾ ਖੇਤਰ ਦੇ ਵਿੱਚੋਂ ਇਹ ਪੰਥਕ ਧਿਰਾਂ ਨੂੰ ਤਿੰਨ ਇਕੱਠੀਆਂ ਹੋਈਆਂ।
ਹੂੰ। ਹਾਂ।
ਇਹਨਾਂ ਨੇ ਪਿਛਲੇ ਸੌ ਸਾਲ ਦੇ ਵਿੱਚ ਇੱਕ ਇਦਾਂ ਦਾ ਆਦਰਸ਼ ਬੰਦਾ ਨਹੀਂ ਪੈਦਾ ਕੀਤਾ ਜਿਹੜਾ ਪੰਥਕ ਇਲੈਕਸ਼ਨ ਲੜ ਸਕੇ।
ਹੂੰ, ਬਿਲਕੁਲ।